ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਕੀ ਹਾਲ ਨੇ ਤੁਹਾਡੇ?
ਤੁਹਾਡੇ ਕੀ ਹਾਲ ਹੈ?
ਚਲੋ ਠੀਕ ਹੈ। ਚਲੋ ਅਸੀਂ ਪੈਲੀ ਚੱਲੇ ਆਂ।
ਆਪਾਂ ਪੈਲੀ ਚੱਲੇ ਹਾਂ।
ਕਹਿ ਆਜੋ, ਤੁਹਾਨੂੰ ਪੈਲੀ ਵਿਖਾ ਕੇ ਲਿਆਉਂਦੇ ਆ। ਸਾਡਾ ਲਸਣ ਕਿੱਡਾ ਕਿੱਡਾ ਹੋਇਆ।
ਲਸਣ ਕਰਦਾ ਹੈ।
ਅੱਛਾ।
ਇੱਧਰੋਂ ਦੀ ਸ਼ਾਰਟਕਟ ਪੈਂਦਾ, ਤਦ ਕਰਕੇ ਆਪਾਂ ਇੱਧਰੋਂ ਦੀ ਆਉਣ ਡੇ, ਨਹੀਂ ਤੇ ਉੱਤੋਂ ਦੀ ਸੜਕ ਥਾਣੀ ਵੀ ਆ ਸਕਦੇ ਸੀ। ਕਮਾਦ ਥਾਣੀ ਸਾਨੂੰ ਸ਼ਾਰਟਕਟ ਹੈ ਨਾ। ਮਨਕੀਰਤ, ਧਿਆਨ ਨਾਲ ਪੁੱਤ। ਇਹਨੂੰ ਚੁੱਕ ਲਓ ਵੀ ਉਹ ਨਾ ਲੱਗ ਜੇ ਵੀ ਇਹਨੂੰ।
ਅੱਖ 'ਚ ਵੱਜੂਗਾ ਪੁੱਤ ਕੁਛ। ਚਲ ਆ ਜਾਓ, ਮੇਰਾ ਹੱਥ ਫੜ ਲਓ। ਨਹੀਂ ਫੜਨਾ। ਪੁੱਤ ਲੰਘ ਨਹੀਂ ਸਕਦਾ ਅੱਗੋਂ। ਕਿੱਥੋਂ ਕਿੱਦਾਂ ਲੰਘੇਗਾ? ਇਹ ਡਿੱਗ ਪਈ। ਚਲਾ।
ਧਿਆਨ ਨਾਲ ਲੰਘੀਂ ਪੁੱਤ।
ਸੱਟ ਲੱਗ ਜੂਗੀ। ਅੱਖ ਦੇ ਨਾਲ ਕੁਛ ਮਰਾ ਲਈ।
ਧਿਆਨ ਨਾਲ। ਮੈਂ ਕਿਹਾ ਵੀ ਇਹਨੂੰ ਵੀ ਸੈਂਡਲ ਪਾ ਲਾ, ਵੀ ਸੈਂਡਲ ਸਗੋਂ ਟਾਈਟ ਆ, ਇਹ ਚੱਪਲ ਥੋੜ੍ਹੀ ਖੁੱਲ੍ਹੀ ਆ।
ਇਹ ਨਹੂ ਦੇ ਤੇ ਨਹੀਂ ਪਾਇਆ ਕਿਤੇ?
ਨਹੀਂ ਨਹੀਂ, ਆਪਣੇ ਹੀ ਸਲੀਪਰ ਦੇ ਇਹਦੇ ਆਪਣੇ ਹੀ ਆ। ਥੋੜ੍ਹੇ ਜਿਹੇ ਖੁੱਲ੍ਹੇ ਆ ਨਾ।
ਇੱਥੋਂ ਤੈਨੂੰ ਚੁੱਕ ਕੇ ਨਿਕਾਲਾਂ।
ਗਿੱਲਾ ਵਾ ਥਾਂ ਨਾਲੇ ਥੋੜ੍ਹਾ।
ਪੁੱਤ, ਪਿੱਛੇ ਗੋਹਾ ਪਿਆ। ਗੋਹੇ ਤੋਂ ਤੈਨੂੰ ਚੁੱਕ ਕੇ ਨਿਕਾਲਾਂ।
ਆਈ ਓਏ।
ਹੱਥ ਪਾ ਕੇ ਉੱਤਰ ਜਾ।
ਲੈ ਜਾਓ ਨਾ ਇਹਨੂੰ, ਕਿੱਦਾਂ ਉਤਰੇਗਾ ਉਹ, ਪੱਛ ਨਾ ਲੜਾ ਲੇ ਹੱਥ ਤੇ।
ਉਹ ਤਾਂ ਮੈਂ ਨਹੀਂ ਆ ਡਿੱਗ ਪਈ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਉਤਰ। ਇੱਥੋਂ ਪੁੱਤ ਚੁੱਕ, ਇੱਥੋਂ ਨਹੀਂ ਲੰਘਿਆ ਜਾਣਾ ਤੇਰੇ ਕੋਲੋਂ।
ਪੁੱਤ, ਇੱਥੋਂ ਕਿੱਦਾਂ ਲੰਘਣਾ? ਕਿੱਦਾਂ ਲੰਘੇਗਾ?
ਮੈਂ ਲੰਘ ਜਾ, ਫਿਰ ਵੀਡੀਓ ਸਟਾਰਟ। ਲਓ ਜੀ, ਆ ਗਏ ਆਪਣੇ ਪੱਠੇ। ਸਾਗ ਅਜੇ ਟੁੱਟਣ ਵਾਲਾ ਨਹੀਂ ਹੋਇਆ ਹਨਾ, ਛੋਟਾ ਹੈ।
ਮੰਮਾ, ਦੇਖੋ, ਇਹ ਵੀ ਛੋਟਾ।
ਓਏ।
ਇਹ ਵਾਲਾ ਵੀ ਛੋਟਾ।
ਹਾਂ, ਉਹ ਤਾਂ ਉੱਠ ਮੇਰਾ ਪੁੱਤ, ਤਾਂ ਉੱਠ।
ਉੱਠ ਗਿਆ। ਹੱਡੀਆਂ ਕਿੰਨਾ ਇੱਥੇ ਫੁੱਲ।
ਆਲੇ ਫੁੱਲ, ਫੁੱਲ ਲੈ ਲੈ। ਤੂੰ ਆਪ ਲੈਣਾ ਹੈ?
ਪਾਲਕ ਕਿਹੜੀ ਤੇ ਮੇਥੀ ਕਿਹੜੀ ਆ?
ਪਾਲਕ ਹੈਗੀ ਆ, ਹਾਂ।
ਧਨੀਆ ਉਹ।
ਧਨੀਆ ਆ। ਮੇਥੀ ਧਨੀਆ। ਧਨੀਆ ਵੀ ਉੱਗ ਪਿਆ।
ਆ ਪਾਲਕ ਆ।
ਨਹੀਂ, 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 ਨਹੀਂ।
ਹਾਂ।
ਆਹ ਹੈਗੀ ਉਹ ਮੇਥੀ। ਆਹ ਮੇਥੀ ਓ।
ਹਾਂ, ਆਹ ਪਾਲਕ ਹੋਣੀ ਫਿਰ।
ਇਹ ਆ ਵੀ ਮੇਥੀ ਓ। ਧਨੀਆ ਨਹੀਂ ਹੈਗਾ ਵਿੱਚ। ਧਨੀਆ ਨਹੀਂ, ਪਾਲਕ ਹੀ ਆ ਮੇਰੇ ਹਿਸਾਬ ਨਾਲ। ਹਾਂ, ਧਨੀਆ ਨਹੀਂ ਆ।
ਆ ਗੋਭੀ।
ਤੇਰਾ ਉਹਦਾ ਨਹੀਂ ਪਤਾ ਧਨੀਆ ਕਿ ਕੀ, ਧਨੀਆ ਹੋਣਾ ਮੇਰੇ ਹਿਸਾਬ ਨਾਲ।
ਗੰਦ ਵੇ ਵਿੱਚ ਕਿੰਨਾ ਹੋ ਗਿਆ।
ਪਾਲਕ ਉੱਥੇ ਆ। ਲਸਣ ਬੀਜ ਨਹੀਂ ਸਾਡਾ ਚੰਗਾ ਯਾਰ ਹੁੰਦਾ। ਥੋੜਾ ਜਿਹਾ ਬੀਜ ਚੰਗਾ ਹੋਵੇ ਨਾ, ਫਿਰ ਵਧੀਆ ਹੋ ਜਾਂਦਾ। ਕਣਕ ਵੀ ਉੱਗ ਪਈ ਏ। ਤੇ ਕਣਕ ਵੀ ਉੱਗਣ ਡਈ।
ਤੇ ਉਹ ਵਲਾ ਨਹੀਂ ਚੁਕਾਇਆ ਵਿੱਚੋਂ?
ਵਲਾ ਹੁਣ ਥੱਲੇ ਪੁੱਟਿਆ ਨਹੀਂ ਜਾਂਦਾ ਉਦੋਂ।
ਤੇ ਵਲਾ ਹੁਣ ਇਹ ਵਾਹੀ ਕਿੱਦਾਂ ਬਾਅਦ ਚੋਂ?
ਵਾਹੀ ਕੀ ਏਦਾਂ ਹੀ।
ਲਓ ਜੀ।
ਤੇ ਗੰਦ ਨਹੀਂ ਕੱਢੀ ਜਾਂਦੀ ਫਿਰ।
ਉੱਗ ਗਈ ਕਣਕ। ਤੇ ਇਹ ਕਦੋਂ ਚੁਕਾਉਣਾ ਵਿੱਚੋਂ ਹੁਣ?
ਇਹ ਚੁਕਾਉਣੇ ਨੂੰ ਹਾਲੇ ਕਣਕ ਡਿੱਗ ਪਿਆ ਸਾਰਾ।
ਆਹ ਪੱਠੇ ਕਿੰਨਾ ਦੇ ਪਰਲੇ ਬੰਨੇ?
ਕਿਹੜੇ?
ਆਹ ਪਰਲੇ ਬੰਨੇ ਪੱਠੇ ਨਹੀਂ ਆ?
ਕਿੱਥੇ? ਨਹੀਂ, ਉਹ ਵੀ ਕਣਕ ਆਪਣੀ।
ਉਹ ਵੀ ਆਪਣੀ ਕਣਕ ਆ।
ਮੰਮਾ, ਮੈਂ ਵੀ ਆਊਂਗਾ।
ਆਪਣੇ ਪੱਠੇ ਆ, ਐਰਕਾ ਆਪਾਂ ਇੱਧਰ ਬੀਜਣੇ ਤੇ ਆਪਾਂ ਪਰਲੀ ਸਾਈਡ ਤੇ ਬੀਜਦੇ ਆ, ਸੋਲਰ ਵਾਲੇ ਬੰਨੇ।
ਪਾਣੀ ਨਾ ਆਉਣ ਕਰਕੇ ਲੇਟ ਹੋ ਗਿਆ ਕੰਮ।
ਹੈਲੋ ਵੀ ਪਾਈ ਨਾ ਵਿੱਚ? ਹੈਲੋ ਦੇ ਵੀ ਹੈਗੇ ਪੱਤੇ। ਆਹ ਵਾਲੀ ਹੈਲੋ।
15 ਕੁ ਦਿਨ ਲੱਗਣੇ ਆ ਨਾ ਸਾਗ ਦੀ ਪੂਰੀ ਗੰਦਲ ਬਣਦੇ ਆ।
ਇੱਥੇ ਕੀਲੇ
ਪਰ ਇਹ ਫੁੱਲ ਜਾਣਾ, ਫੁੱਲਣ ਡਿਆ ਪਿਆ ਨਾ।
ਤੋਰੀਆ ਨਹੀਂ, ਸਰੋਂ ਹੈਗੀ ਵਿੱਚ, ਪਰ ਛੋਟੀ ਹੈ।
ਸਰੋਂ ਕਿਹੜੀ? ਮੈਨੂੰ ਤਾਂ ਦਿਖਾਈ ਨਹੀਂ। ਅੱਛਾ, ਛੋਟੀ ਹੈ ਜੇ।
ਹਾਂ, ਸਰੋਂ ਆ।
ਲਾ ਕੇ ਦਊਂ? ਹਾਂ।
ਆ ਜਾਓ।
ਠੀਕ ਹੈ। ਕਿੱਥੇ ਆ ਦੋ?
ਘਰ ਚਲੀਏ।
ਹਾਂ।
ਚਲੀਏ ਘਰ।
ਘਰ ਚਲੀਏ।
ਨਹੀਂ, ਅਜੇ ਨਹੀਂ ਜਾਣਾ।
ਕਿਦੋਂ ਜਾਣਾ ਹੈ?
ਪਹਿਲੇ ਸੰਦੀਆਂ ਪੁੱਟ ਲਈਏ ਤਾਂ।
ਕੀ ਪੁੱਟ ਲਈਏ?
ਸੰਦੀਆਂ।
ਕੀ?
ਸੰਦੀਆਂ।
ਸਬਜ਼ੀਆਂ ਪੁੱਟ ਲਈਏ ਪਹਿਲਾਂ?
ਹਾਂ।
ਸਬਜ਼ੀਆਂ ਲੈਣ ਨਹੀਂ ਆਏ ਆਪਾਂ।
ਹਾਂ।
ਆਪਾਂ ਤਾਂ ਉਹ ਵੇਖਣ ਆਏ ਆ, ਲਸਣ ਵੇਖਣ ਆਏ ਆ, ਕਿੱਡਾ ਹੋਇਆ ਸਾਡਾ ਲਸਣ।
हाँ, देखो वाला भी सब वो बिया पेड़ा, वो पापा का पेड़ा।
ਪੇੜ।
ਆਜੋ, ਆਜੋ ਫਿਰ। ਭੱਜੋ, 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 ਭੱਜੋ।
ਆਹ ਵਿੱਚ ਪਰਮਾ ਕਿੰਨਾ ਦਾ ਵਾ ਵਾਲਾ?
ਉਹ ਉਹਨਾਂ ਦਾ ਅੱਗੇ ਗਾਂ।
ਪਤਾ ਕੀ?
ਵਲਾ।
ਵਲਾ ਨਹੀਂ।
ਨਹੀਂ, ਉਹ ਵੱਡਾ ਹੈ।
ਆ ਕੀ ਇਹਨੂੰ ਕਹਿੰਦੇ, ਤੂਤ?
ਤੂਤ ਵੱਢਦੇ ਆ।
ਤੇ ਇਹ ਵਿੱਚੋਂ ਕਿੰਨਾ ਤੇ ਥਾਂ ਰੁੰਨਿਆ ਇਹਨੇ, ਤੂਤ ਨੇ ਤੇ ਕੋਹਾ ਵਲੇ ਨੇ। ਤੇ ਕਣਕ ਬੀਜਣੀ ਸੀ ਪਹਿਲਾਂ ਤੇ ਬੰਦਾ ਵਲਾ ਚੁੱਕਦਾ ਵਾ, ਫਿਰ ਤੂਤ ਵੱਢਦਾ, ਫਿਰ ਪੈਲੀ ਵਜਾਉਂਦਾ ਆ। ਉੱਚੀ ਨੀਵੀਂ ਹੈ ਨਾ ਪੈਲੀ।
ਓਏ ਉਦਾਂ ਹੀ ਹੋਣਾ ਜੀ ਰੂਟਾ।
ਪਾਪਾ ਕਿੱਥੇ ਚੱਲੇ?
ਘਰ ਚਲੀਏ।
ਹਾਂ।
ਹਾਂ।
ਕਾਲ।
ਹਾਂ।
ਹਾਂ, ਕਰਦੀ ਹੈ।
ਤੁਸੀਂ ਇੱਥੇ ਰਹੋਗੇ?
ਹਾਂ, ਰਹੋਗੇ।
ਚਲ ਬਾਏ ਫਿਰ, ਹੈਂ।
ਬਾਏ ਮੰਮਾ।
ਆਪੇ ਆ ਜਾਏਗਾ। ਉਹ ਪਾਪਾ ਚਲ ਗਿਆ, ਉਹ ਵੇਲਾ।
ਠੀਕ ਹੈ, ਤੂੰ ਜਾ, ਮੈਂ ਨਹੀਂ ਆਊਂਗਾ।
ਮੈਂ ਵੀ ਚੱਲ ਜਾ?
ਤੂੰ ਜਾ।
ਚੱਲ ਫਿਰ ਮੈਂ ਚੱਲੀ ਆ।
ਲੈ ਕੇ ਜਾਂਦੇ ਨਹੀਂ।
ਕੀ?
ਨਹੀਂ ਜਾਊਂਗਾ ਤੇਰੇ ਸਾਥ। ਅਰੇ ਫਿਰ ਪਾਣੀ ਤੱਕ ਗਿਆ।
ਹਾਂ, ਪੈਲੀ ਚ ਆ ਗਿਆ ਮੇਰਾ ਪੁੱਤ।
ਭੱਜੋ, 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 ਭੱਜੋ।
ਇਹ
ਦੌੜ ਲਾ ਕੇ। ਆਜੋ, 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 ਆਜੋ।
ਉੱਥੇ ਕੀੜਾ ਤਾਂ ਵੇ ਨਾ ਅੱਗੇ।
ਕੀੜਾ ਆ ਗਿਆ ਸੀ।
ਭੱਜ, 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 ਭੱਜ ਕੇ ਆਜੋ, ਭੱਜ ਕੇ।
ਆ ਕਈ ਥਾਵਾਂ ਤੇ ਤੂੜੀ ਕਿੰਨੀ ਕਿੰਨੀ ਪਾਈ ਆ ਰੁੱਗਾਂ ਨਾਲ।
ਗੰਦ ਫਿਰ ਵੀ ਉੱਗ ਪਿਆ ਨਾ।
ਉਹ ਤੇ ਉੱਗਣਾ ਹੀ ਆ।
ਦੇਖੋ ਕਿੰਨੇ ਸਾਰੇ ਫੁੱਲ ਆ ਗਏ।
ਹਾਂ ਪੁੱਤ, ਤੈਨੂੰ ਮੈਂ ਚੁੱਕ ਲੈਣਾ।
ਨਾਲ ਆਵੇ ਨੀ ਨੀ ਤੂੜੀ।
ਉਹ ਜ਼ਿਆਦਾ ਕੰਮ ਗਲਤ ਕਰਦਾ।
ਚਲੀਏ ਹੁਣ ਘਰ ਨੂੰ।
ਚਲੋ ਆ ਜਾਓ।
ਆਪੇ ਚੜ ਜਾਏਗਾ।
ਇੱਕ ਮੇਰੇ ਕੋਲ ਆ ਗਿਆ ਹੈ।
ਹੌਲੀ ਹੌਲੀ ਮੇਰਾ ਪੁੱਤ, ਡਿੱਗ ਨਾ ਪਈਂ।
ਆ ਜਾਓ।
ਇਧਰੋਂ ਦੀ ਜਾ ਲੈਂਦੇ ਸਗੋਂ ਵਧੀਆ ਚੜ ਜਾਏਗਾ।
ਤਿਲਕਣ ਬੜੀ ਹੈ।
ਤਿਲਕਣ ਆ।
ਚਲ ਆ ਤੈਨੂੰ ਚੁੱਕ ਕੇ ਮੈਂ ਚੁੱਕਣ ਕਰ। ਉਹ ਤੂੰ ਕਿੱਦਾਂ ਲੰਘ ਜਾਏਗਾ?
ਲੰਘ
ਚੱਲ ਲੰਘ ਫਿਰ, ਚੱਲ ਲੰਘ।
ਪਾਪਾ ਨਹੀਂ, ਪਾਪਾ
ਚੱਲ ਲੰਘ ਹੁਣ। ਚੱਲ ਲੰਘ। ਲੰਘ।
ਤੇ ਫਿਰ
ਮੈਂ ਕਿਹਾ ਮੈਂ ਲੰਘਾ ਦਾਂਗਾ। ਚੱਲ। ਚਲੋ।
ਲਿਓ ਕੇ ਪੁੱਤ। ਓਏ ਡਿੱਗਾ। ਓਏ, ਧਿਆਨ ਨਾਲ, ਧਿਆਨ ਨਾਲ।
ਮੰਮਾ, ਇਹ ਕਿਹਦੀ ਸਬਜ਼ੀ ਆ?
ਇਹ ਸੋਨੇ ਕੀ ਸਬਜ਼ੀ ਆ, ਸੋਨੇ ਕੇ ਪੱਠੇ ਆ। ਚੱਲ ਚੱਲ ਤੁਰੋ। ਚੱਲ ਤੁਰ ਪੁੱਤ।
ਮੈਂ ਕਿੱਥੇ ਜਾਊਂਗਾ ਹੁਣ?
ਤੁਰੋ, ਤੁਰੋ ਗਾ, ਛੇਤੀ ਕਰੋ।
ਮੰਮਾ, ਮੈਂ ਕਿੱਥੇ ਜਾਊਂਗਾ? ਉਂਗਲ ਪਕੜਨਾ।
ਹੁਣ ਕੀ ਗੱਲ ਹੋਈ, ਉਂਗਲ ਫੜ ਲਈ?
ਵੱਡੇ ਵੱਡੇ ਰਾਹ ਤੇ ਤੂੰ ਆਪੇ ਪਾਰ ਕਰ ਆਇਆ ਤੇ ਹੁਣ ਤੈਨੂੰ ਉਂਗਲ ਫੜਨ ਦੀ ਲੋੜ ਪੈ ਗਈ ਆ।
ਮੈਨੂੰ ਪਾਰ ਹੁੰਦਾ ਏ ਨਾ।
ਹੈਂ?
ਮੇਰੇ ਕੋ ਪਾਰ ਵੀ ਹੁੰਦਾ ਨਾ।
ਤੈਨੂੰ ਪਿਆਰ ਆਉਂਦਾ ਏ?
ਹਾਂ।
ਕਿਹਦੇ ਤੇ?
ਸੋਨੇ ਤੇ ਮੈਂ।
ਆ ਫੜੇ ਹੋ ਗਿਆ। ਲੰਘ ਜਾਏਗਾ? ਲੈ ਇਹਨਾਂ ਦੇ ਵੀ ਲਸਣ ਦੇ ਲੱਛਣ ਵੇਖ ਲਈਏ। ਗਾਜਰਾਂ, ਮੂਲੀਆਂ, ਪਾਲਕ, ਧਨੀਆ, ਮੇਥੀ। ਇੱਧਰ ਨੂੰ ਘਰ ਨੂੰ ਚੱਲ ਪੁੱਤ ਓਏ, ਘਰ ਨੂੰ ਚੱਲੀਏ। ਆ ਵੇ ਸੋਨੇ ਕੇ ਬੈਂਗਣ ਲੱਗੇ, ਆ ਵੇਖ।
ਦੇਖੋ ਅੰਮਾ।
ਛੋਟੇ ਨਾ।
ਦੇਖੋ, ਇਹ ਵੀ ਛੋਟੇ ਆ।
ਹਾਂ।
ਆਹ ਕੀੜੇ ਵੀ ਏ।
ਹਾਂ।
ਸੋਨਾ ਗਿਆ ਅੰਮਾ।
ਇਹ ਡੋਗੀ ਨਾ ਪੈ ਜੇ, ਇੱਧਰ ਆ ਜਾ।
ਪਾਪਾ ਆ ਗਿਆ।
ਚਲੋ, ਆਪਾਂ ਘਰ ਆ ਗਏ।
ਹੋ ਗਏ ਜੀ, ਪੁੱਟਣੇ ਜਾਣਾ ਸੀ, ਆਪਾਂ ਫੇਰ ਘਰ ਆ ਗਏ ਇੱਥੋਂ।
ਫੇਰ ਘਰ ਆ ਗਏ?
ਸਬਜ਼ੀ ਉੱਥੇ ਕਿਹੜੀ ਵੇਖ ਕੇ ਆਇਆ ਮਨਕੀਰਤ?
ਕਿਹੜੀ ਸਬਜ਼ੀ ਵੇਖ ਕੇ ਆਇਆ?
ਉਹ ਉਹ ਸੋਨੇ ਕੀ ਭਿੰਡੀ।
ਭਿੰਡੀ?
ਭਿੰਡੀਆਂ ਤਾਂ ਹੈ ਹੀ ਨਹੀਂ।
ਉਹ ਨਹੀਂ, ਉਹ ਬਸ ਸੋਨੇ ਕੇ ਕਹਾ ਲਾ। ਸੋਨੇ ਕੇ ਘਾਹ ਲਾ।
ਬਾਹਰ ਬੀਜਿਆ ਕੀ? ਇੱਕ ਪਾਲਕ ਤੇ ਇੱਕ ਕੀ ਬੀਜਿਆ ਏ?
ਮੇਥੀ।
ਮੇਥੀ ਤੇ ਧਨੀਆ ਨਹੀਂ ਆ?
ਧਨੀਆ ਤੇ ਮੇਥੀ ਆ।
ਧਨੀਆ ਨਹੀਂ ਬੀਜਿਆ।
ਉਹ ਆਂਦਾ ਧਨੀਆ ਹੋਇਆ ਬੜਾ ਹੁੰਦਾ ਸਿਰ ਤੇ।
ਉਹ ਫਿਰ ਧਨੀਆ ਹੀ ਆ, ਪਾਲਕ ਨਹੀਂ ਹੈਗੀ ਫਿਰ।
ਪਾਲਕ ਨਹੀਂ ਬੀਜੀ, ਪਾਲਕ ਆ ਬੀਜੀ।
ਪਾਲਕ ਇੱਥੇ ਬੀਜੀ, ਉੱਥੇ ਨਹੀਂ ਬੀਜੀ।
ਕੱਲਾ ਧਨੀਆ ਹੀ ਬੀਜਿਆ ਇੱਥੇ?
ਧਨੀਆ ਤੇ ਮੇਥੀ ਆ।
ਦੋ ਚੀਜ਼ਾਂ।
ਧਨੀਆ ਤੇ ਮੇਥੀ ਆ।
ਆਹ ਤੇ ਪਾਲਕ ਆ ਬੀਜੀ।
ਹਾਂ।
ਵਾਧੂ ਹੋ ਜਾਣੀ ਇਹ ਤੇ ਕਿਹੜੀ।
ਆ ਵਾਧੂ ਹੋ ਜਾਣੀ ਫਿਰ ਤੇ। ਪਰ ਆਹ ਲਸਣ ਨਾਲੋਂ ਉਹ ਲਸਣ ਮਾੜਾ ਵਾ। ਜਦ ਆਹ ਲਸਣ ਨਾਲੋਂ ਉਹ ਲਸਣ ਮਾੜਾ ਵਾ।
ਮਾੜਾ? ਉਹਨੂੰ ਪਈਆਂ ਨਹੀਂ ਨਾ।
ਤੂੜੀ ਜ਼ਿਆਦਾ ਪਾਤੀ ਆ ਨਾ।
ਖਾਦ ਖੂਦ ਨਹੀਂ ਪਾਈ।
ਨਾਲੇ ਤੂੜੀ ਜ਼ਿਆਦਾ ਸੁੱਟ ਛੱਡੀ ਉੱਤੇ ਤੇ ਇੰਨੀ ਤੇ ਰੁੱਗ ਰੁੱਗ ਦੇ ਉੱਤੇ ਤੂੜੀ ਸੁੱਟੀ ਆ।
ਹਾਂ।
ਘਾਹ ਹੋਇਆ ਵਿੱਚ ਪੁੱਟਣ ਵਾਲਾ।
ਉਹ ਆਂਦਾ ਵਿੱਚ ਉੱਗਿਆ ਕੱਖ ਨਹੀਂ।
ਉੱਗਿਆ ਏ ਘਾਹ ਜਿਹਾ।
ਤੇ ਖਾਦ ਨਹੀਂ ਨਾ ਮਾਰੀ।
ਟਾਵਾਂ ਟਾਵਾਂ ਘਾਹ ਹੋਇਆ। ਖਾਦ ਨਹੀਂ ਮਾਰੀ, ਰੂੜੀ ਜਾ।
ਉਹਨੂੰ ਦਊਂਗੀ। ਇਹ ਤਾਂ ਮੂਲੀਆਂ ਵੱਢ ਵੱਢ ਕੇ ਤੇ ਮੈਨੂੰ ਖੁਰਕ ਹੋਣ ਪਈ ਜਿਵੇਂ ਕੋਈ
ਕੰਡ ਜਿਹੀ ਲੜ ਗਈ ਹੋਣੀ। ਮੰਨ ਕੇ ਤਾਂ ਇਹ ਚਿੜੀਆਂ ਆਈਆਂ। ਚਿਲੀਆਂ।
ਫਲੂ, ਫਲੂ।
ਫਲੀਆਂ ਨਹੀਂ ਜਾਂਦੀਆਂ। ਓਏ।
ਭੱਜ ਕੇ ਜਾਓਗੇ।
ਏਦਾਂ ਨਹੀਂ ਬੋਲੀਦਾ।
ਲੱਛਣ ਵਾਹ ਵਾਹ
ਪਰਸਨ ਤੇ ਹੈਗਾ।
ਚਿੜੀਏ ਹੱਥ ਤੇ
ਸਾਗ ਵੀ ਹੈਗਾ।
ਸਾਗ ਤੋਰੀਏ ਦਾ ਤਾਂ ਫੁੱਲਣ ਡਿਆ ਪਿਆ।
ਇਹਦੇ ਨਾਲ ਲਿਆਉਣਾ ਕਿੱਦਾਂ ਸੀ ਫਿਰ?
ਤੇ ਗੰਦਲ ਬੜੀ ਛੋਟੀ ਪਰ ਫੁੱਲਣ ਪਹਿਲਾਂ ਡਿਆ ਪਿਆ, ਪਤਾ ਨਹੀਂ ਕਿੱਦਾਂ ਦਾ ਬੀ ਪਾਇਆ ਇਹਨਾਂ ਨੇ ਵੀ ਸਰੋਂ ਦਾ ਤੇ।
ਮੋਟੀ ਨਹੀਂ ਹੋਈ?
ਬਰੀਕ ਬਰੀਕ ਅਜੇ।
ਫਿਰ ਕਦੋਂ ਹੋਣੀ ਆ? ਹੁਣ ਤੇ ਫੁੱਲਣ ਡਿਆ ਪਿਆ।
ਫੁੱਲ ਗਿਆ ਉਹ ਸਾਗ ਤੇ ਕਿੰਨੇ। ਮਨਕੀਰਤ, ਕੀ ਖਾਂਦੇ ਆ?
ਸਾਗ ਬਣਾ ਲੈਂਦੇ ਮੈਂ ਖਰੀ ਤੇ ਵਧੀਆ ਹੈ।
ਇਹ ਖਾਣ ਡਿਆ ਹੈ।
ਇਹ ਕੈਸੇ ਖਾਈਦਾ ਏ?
ਆਏ ਚਨੇ ਆ।
ਇਸ ਲੈ ਆ।
ਬੰਮੀ ਆ?
ਹਾਂ। ਤੁਸੀਂ ਇੱਕ ਖਾ ਕੇ ਦੇਖੋ।
ਲਿਆਓ, ਮੈਂ ਇੱਕ ਖਾ ਕੇ ਦੇਖ ਲੈਣਾ।
ਮੈਂ ਤੈਨੂੰ ਮੈਂ ਆਟੇ ਮੁਕਲੋ।
ਉਹ ਬਹੁਤ ਅੱਛੇ ਆ ਚਨੇ।
ਆ।
ਮੂੰਹ ਖੋਲੋ।
ਪਾਪਾ, ਮੈਂ ਤੈਨੂੰ ਅੰਦਰ ਲੂੰ।
ਓਏ।
ਵਾਓ, ਪੈ ਗਿਆ।
ਓਏ, ਤੂੰ ਤੇ ਮੂੰਹ ਚ ਹੀ ਪਾਤਾ।
ਮੰਮਾ।
ਛਿੱਲ ਕੇ ਪਾਉਂਦਾ ਏ ਮਨ ਟਿੰਡ।
ਮਨ ਟਿੰਡ ਤੇ ਬਹੁਤ ਸ਼ੈਤਾਨ ਹੋ ਗਿਆ ਸਾਡਾ।
ਆਸਾਨੀ ਆ। ਆਟੇ ਹਮ ਹੋਰ ਮੁਕਲੋ।
ਆ।
ਲਸਣ ਫਿਰ ਮਾੜਾ ਹੀ ਆ।
ਹੋਰ ਨਾ।
ਉਹ ਤਾਂ ਲਸਣ ਹੀ ਬੜਾ ਹੋ ਗਿਆ, ਵਿੱਚ ਗੰਦ ਵੀ ਨਹੀਂ ਹੈਗਾ।
ਹੈਗਾ, ਟਾਵੇਂ ਟਾਵੇਂ ਬੂਟੇ ਕਿੱਡੇ ਕਿੱਡੇ ਹੋਏ ਵਿੱਚ। ਹਾਂ, ਤੂੜੀ ਜ਼ਿਆਦਾ ਸੁੱਟਦੀ ਨਾ ਢੇਰ ਵਾਂਗ।
ਹੈਗਾ ਵੀ ਵਿਰਲਾ ਵੀ ਲੱਗਾ ਘਰੇ।
ਇਹ ਵਿਰਲਾ ਤੇ ਠੀਕ ਆ।
ਮੰਮਾ, ਫੇਂਕ ਲੂੰ।
ਨਾਲੇ ਇਹ ਲਾਇਆ ਵੀ ਪਹਿਲਾਂ ਸੀ ਨਾ ਘਰ ਵਾਲਾ।
ਮੰਮਾ।
ਆਂਹਦੇ ਯੂਰੀਆ ਖਾਦ ਨਹੀਂ ਪਾਉਂਦੇ, ਡਾਇਆ ਨਾਲ ਮੋਟਾ ਹੁੰਦਾ, ਯੂਰੀਆ ਨਾਲ ਤਾਂ ਵੱਧਦਾ ਹੀ ਆ। ਯੂਰੀਆ ਨਾਲ ਮੋਟਾ ਨਹੀਂ ਹੁੰਦਾ।
ਸੰਗ ਚ ਮਾਰ ਦੂਗਾ।
ਮੰਮਾ।
ਕੁਛ ਨਾ ਕੁਛ ਤੇ ਕਰੇਗਾ ਹੀ।
ਨਹੀਂ ਪਾਸ
ਆ ਤੇ ਫਿਰ ਉਹ ਮੋਟਾ ਹੀ ਨਹੀਂ, ਉਹਨੂੰ ਡਾਇਆ ਖਾਤ ਨਹੀਂ ਨਾ ਵੱਜੀ।
ਆ ਲੱਭ ਗਿਆ।
ਲਸਣ ਨੂੰ।
ਬਹੁਤ ਜ਼ਿਆਦਾ ਪਾਤੀ ਹੈ।
ਪਾਈ ਤੇ ਇੰਨਾ ਬਤੇਰੀ, ਪਰ ਉਹ ਡਾਇਆ ਖਾਤ ਨਹੀਂ ਮਾਰੀ।
ਮਾੜਾ ਇੰਨੀ ਤੂੜੀ।
ਖਾਤ ਮਾਰ ਕੇ ਪਾਣੀ ਦੇ ਦੇਣ, ਆਪੇ ਉਹਨੂੰ ਲੱਗ ਜੇ ਖੁਰ ਕੇ। ਉਹ ਆਂਦਾ ਚ ਗੰਦ ਵੀ ਨਹੀਂ ਹੈਗਾ, ਉਹ ਵੀ ਨਹੀਂ ਹੈਗਾ।
ਗੰਦ ਕਿਤੇ ਕਿਤੇ ਟਾਵਾਂ ਟਾਵਾਂ ਤੀਲਾ ਵਾ। ਕੱਲੀ ਨੂੰ ਫੇਰਨਾ ਪੈਣਾ ਇਹਨੂੰ ਵੀ।
ਕੀ ਆਂਦਾ ਮਨਕੀਰਤ?
ਮਨਕੀਰਤ ਆਵਾਜ਼ਾਂ ਮਾਰਨ ਡਿਆ ਏ।
ਆਜੋ। ਹੁਣ ਇਹਨੂੰ ਸੁੱਟ ਹੀ ਦਿੰਦੇ ਤੇ ਰੂੜੀ ਤੇ ਸੁੱਟ ਦਿੰਦੇ, ਇਹਨੂੰ ਗੋਹੇ ਤੇ ਸੁੱਟ ਦਿੰਦੇ। ਸੁੱਟ ਦਈਏ। ਆਹ ਕੀ ਆ? ਆਹ ਜਿੱਦਾਂ ਗਿੱਦੜ ਹੁੰਦਾ ਨਾ।
ਆਹੋ।
ਇਦਾਂ ਦਾ ਹੀ।
ਕਲਰ ਉਹਦਾ ਇਦਾਂ ਦਾ ਨਾ।
ਗਿੱਦੜ ਆ ਕਿ ਜੰਗਲ 'ਚ ਇਦਾਂ ਦੇ ਗਿੱਦੜ ਆ ਜਿੱਦਾਂ।
ਜੰਗਲ 'ਚ ਹੈਗੇ ਗਿੱਦੜ? ਹੈਂ?
ਆਵਾਜ਼ਾਂ ਨਹੀਂ ਆਉਂਦੀਆਂ ਰਾਤ ਨੂੰ ਕਿੱਦਾਂ ਬੋਲਦੇ ਆ।
ਹਾਏ, ਕੀ ਹੋ ਗਿਆ?
ਮੇਰੇ ਪਤਾ ਨਹੀਂ ਕੀ ਹੋ ਗਿਆ ਯਾਰ। ਦੇਖ, ਲਹੂ ਵਗਣ ਡਿਆ।
ਹਾਂ ਪਾਪਾ।
ਹਾਂ, ਤੂੰ ਮਾਰਿਆ ਮੈਨੂੰ।
ਪਾਪਾ।
ਤੂੰ ਲਹੂ ਕੱਢਤਾ ਮੇਰੇ।
ਕੈਸੇ ਲਹੂ ਕੱਢਿਆ?
ਤੂੰ ਕੱਢਿਆ ਹੈ।
ਕੈਸੇ?
ਪਤਾ ਨਹੀਂ ਤੂੰ ਕੈਸੇ ਕੱਢਿਆ ਹੈ।
ਉਹ ਵਾਲਾ ਪੈਨਸ਼ਨ ਨਾ।
ਤੂੰ ਕੁਛ ਮਾਰਿਆ ਹੋਊਗਾ ਮੇਰੇ। ਤੈਨੂੰ ਮੈਂ ਵੀ ਮਾਰਾਂ ਹੁਣ ਫਿਰ ਮੈਂ।
ਫਿਰ ਲਹੂ ਨਿਕਲੇਗਾ।
ਤੈਨੂੰ ਮਾਰੀਏ? ਆਓ ਕੌਣ ਜਾਂਦੇ ਕਾਕਾ?
ਉਹ ਕੋਨੇ ਆਇਆ ਹੈ?
ਨਿੱਕਾ ਜਿਹਾ ਕਾਕਾ ਲੈ ਕੇ ਆਇਆ ਈ।
ਕਿੱਥੋਂ?
ਉੱਥੋਂ ਲੈ ਕੇ ਆਇਆ।
ਮੈਂ ਕਾਕਾ ਨਹੀਂ ਆ।
ਤੂੰ ਵੀ ਕਾਕਾ ਹੀ ਆ।
ਤਾਂ ਕਰ ਉਹਨੂੰ।